ਦਰਅਸਲ ਬੋਲ ਉਹੀ ਸਕਦਾ ਜਿਹੜਾ ਮੌਨ ਹੋ ਗਿਆ। ਜੋ ਮਨੁੱਖ ਮੌਨ ਨਹੀਂ ਹੋਇਆ, ਉਹ ਜੇ ਬੋਲੂਗਾ ਉਹਦਾ ਬਾਹਰੀ ਗਿਆਨ ਹੋਊਗਾ, ਉਹ ਗੱਲਾਂ ਦਾ ਅਸਰ ਨਹੀਂ ਹੋਊਗਾ ਕਿਸੇ 'ਤੇ। ਕਿਉਂ? ਇੱਕ ਆਲਮ ਦਾ ਕਹਿਣਾ ਵੀ ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਬਾਹਰ ਸੇ ਪ੍ਰਵਾਹ ਮਗਰ ਰੱਖਤੀ ਹੈ। ਦਿਲਾਂ ਚੋਂ ਨਿਕਲੀ ਗੱਲ ਦਿਲ 'ਤੇ ਵੱਜੂਗੀ। ਹੁਣ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਅਵਰਨ ਕੋ ਉਪਦੇਸ਼ ਦੇ ਮੁਖ ਮੈਂ ਭਰੀ ਰੇਤ, ਵੀ ਹੋਰਾਂ ਨੂੰ ਤੂੰ ਉਪਦੇਸ਼ ਦਿੰਦਾ, ਤੇਰੇ ਮੂੰਹ 'ਚ ਰੇਤਾ ਹੈ। ਹੁਣ ਆਪਣੇ ਮੂੰਹ 'ਚੋਂ ਰੇਤਾ ਕੱਢਿਆ, ਹੋਰਾਂ ਦੇ ਕੰਨਾਂ 'ਚ ਪਾਤਾ, ਹੋਇਆ ਕੁਛ ਵੀ ਨਹੀਂ। ਜ਼ਬਾਨੋਂ ਨਿਕਲੀ ਗੱਲ ਕੰਨਾਂ ਤੱਕ ਰਹਿ ਜਾਂਦੀ ਹੈ। ਕੰਨ ਰਸ ਹੈ ਇਹ, ਕੰਨਾਂ ਦਾ ਰਸ ਆ। ਹਾਂ, ਸੁਣ ਕੇ ਬੰਦਾ ਕਹਿ ਦਿੰਦਾ ਹਾਂ ਵੀ ਹਾਂ ਵੀ ਇਸ ਤਰ੍ਹਾਂ ਹੁੰਦਾ, ਐਵੇਂ ਹੁੰਦਾ, ਗੱਲ ਚੰਗੀ ਕਹੀ। ਜਿਹੜੀ ਗੱਲ ਦਿਲ 'ਤੇ ਵੱਜੀ, ਦੇਖੋ ਦਰਅਸਲ ਮੈਂ ਪਹਿਲਾਂ ਵੀ ਅਰਜ਼ ਕੀਤੀ ਆ ਵੀ ਜਿਹੜਾ ਪ੍ਰਮਾਤਮਾ ਹੈ ਉਹ ਹੈ ਹਿਰਦੇ 'ਤੇ। ਬੁੱਧੀ ਦਾ ਟਕਰਾਓ ਖਤਮ ਹੋਏ ਤੋਂ ਬਾਅਦ ਪ੍ਰਮਾਤਮਾ ਹੈ। ਹੁਣ ਫਿਰ ਤਰਕ ਖੜ੍ਹੀ ਹੁੰਦੀ ਹੈ, ਜੇ ਕੋਈ ਗੱਲ ਕਰੀਏ ਵੀ ਹੁਣ ਜਿਹੜੇ ਇੰਨੇ ਬੋਲ ਧਾਰਮਿਕ ਗ੍ਰੰਥਾਂ ਦੇ, ਹੁਣ ਇਹ ਜਿਹੜੇ ਬੋਲ ਨੇ ਫਿਰ ਇਹ ਕਾਹਦੇ ਲਈ ਨੇ? ਬੋਲ ਇਸ ਲਈ ਨੇ ਵੀ ਜਿਹੜਾ ਮਨੁੱਖ ਆ, ਹੁਣ ਯਾਤਰਾ ਜਿਵੇਂ ਚੱਲਦੀ ਆ, ਮੈਂ ਪਹਿਲਾਂ ਤਿੰਨ ਪੜਾਓ ਵਾਲੀ ਆਡੀਓ ਦੇ ਵਿੱਚ ਵੀ ਅਰਜ਼ ਕੀਤੀ ਆ ਵੀ ਜਿਹੜੀ ਯਾਤਰਾ ਚੱਲੂਗੀ ਉੱਥੋਂ ਜਿੱਥੇ ਅਸੀਂ ਖੜ੍ਹੇ ਹਾਂ। ਹੁਣ ਖੜ੍ਹੇ ਅਸੀਂ ਅਸਥੂਲ ਕਿਰਿਆ 'ਤੇ ਆ, ਸਰੀਰਕ ਲੈਵਲ 'ਤੇ। ਹੁਣ ਸਰੀਰ ਲੈਵਲ ਤੋਂ ਸਾਡੀ ਯਾਤਰਾ ਚੱਲੂਗੀ। ਜਦ ਸਰੀਰ ਲੈਵਲ ਤੋਂ ਯਾਤਰਾ ਚੱਲੂਗੀ, ਫਿਰ ਸਾਨੂੰ ਇੱਥੇ ਭੌਤਿਕਵਾਦ, ਜਿਹੜਾ ਹੁਣ ਭੌਤਿਕਵਾਦ ਨੂੰ ਪ੍ਰਭਾਵਿਤ ਕਰ ਸਕਦੇ ਨੇ ਬੋਲ, ਇੱਥੋਂ ਸਾਡੀ ਯਾਤਰਾ ਚੱਲੂਗੀ। ਹੁਣ ਯਾਤਰਾ ਦਾ ਚੱਲਣਾ, ਇਹਦੇ ਬਾਅਦ ਅਗਲਾ ਸਟੈਪ ਮਨ ਦਾ ਹੈ, ਮਨ ਤੋਂ ਬਾਅਦ ਹਿਰਦੇ ਦਾ, ਹਿਰਦੇ ਤੋਂ ਬਾਅਦ ਜਿਹੜਾ ਨਾਭੀ ਦਾ। ਹੁਣ ਇਹ ਸਟੈਪ ਬਾਈ ਸਟੈਪ ਚੱਲਣਾ। ਇਸ ਕਰਕੇ ਜਿਹੜੇ ਬੋਲ ਨੇ ਪਹਿਲਾਂ ਅਸਥੂਲ ਕਿਰਿਆ ਨੂੰ ਪ੍ਰਭਾਵਿਤ ਕਰਨ ਲਈ ਨੇ ਵੀ ਤੂੰ ਐਵੇਂ ਕਰ, ਐਵੇਂ ਕਰ। ਪਰ ਜਿਹੜੀਆਂ ਗੱਲਾਂ ਮੇਨ ਮੈਂ ਅਰਜ਼ ਕਰਾਂ ਵੀ ਜਿਹੜਾ ਮੌਨ ਆ, ਮੂਲ ਵਿਸ਼ੇ ਦੀ ਗੱਲ ਜਿਹੜੀ ਮੈਂ ਕਰ ਰਿਹਾ ਵੀ ਜਿਹੜਾ ਮੌਨ ਆ, ਇੱਕ ਮੌਨ ਸੰਸਾਰੀ ਮਨੁੱਖ ਦਾ ਹੁੰਦਾ, ਇੱਕ ਸਾਧੂ ਦਾ। ਸੰਸਾਰੀ ਮਨੁੱਖ ਜਦੋਂ ਮੌਨ ਧਾਰਨ ਕਰਦਾ, ਉਹ ਚੁੱਪ, ਇਹ ਇਹਨੂੰ ਪਾਤਸ਼ਾਹ ਦੀ ਬਾਣੀ ਜਿਵੇਂ ਕਹਿੰਦੀ ਆ ਵੀ ਮਹਾਰਾਜ ਕਹਿੰਦੇ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਵੀ ਜਿੰਨਾ ਮਰਜ਼ੀ ਤੂੰ ਚੁੱਪ ਰਹਿ ਲਾ। ਹੁਣ ਜੇ ਚੁੱਪ ਹੋਊਗਾ ਫਿਰ ਮਨ ਬੋਲੂਗਾ, ਹੁਣ ਮਨ ਬੋਲੂਗਾ। ਹੁਣ ਜੇ ਚੁੱਪ ਆ ਬੰਦਾ, ਵੈਸੇ ਤਾਂ ਮਨੁੱਖ ਸੰਬੰਧਿਤ ਪ੍ਰਾਣੀ ਆ, ਦੂਜਾ ਤੀਜਾ ਚੌਥਾ ਇਹਨੂੰ ਚਾਹੀਦਾ ਕੋਈ ਅਖਬਾਰ, magazine, T V, radio, mobile, ਕੁਛ ਨਾ ਕੁਛ ਇਹਨੂੰ ਚਾਹੀਦਾ, ਕਿਉਂਕਿ ਆਪਣੇ ਆਪ ਤੋਂ ਊਬਿਆ ਹੋਇਆ ਮਨੁੱਖ ਆ। ਹੁਣ ਜਿਹੜਾ ਮਨੁੱਖ ਆਪਣੇ ਆਪ ਤੋਂ ਊਬ ਮਹਿਸੂਸ ਕਰ ਰਿਹਾ, ਊਬਿਆ ਹੋਇਆ, ਅੱਕਿਆ ਹੋਇਆ, ਉਹਨੂੰ ਦੂਜਾ ਚਾਹੀਦਾ।
ਹੁਣ ਜਦ ਦੂਜਾ ਆ ਕੇ ਇਹਦੇ ਕੋਲ ਬੈਠਦਾ, ਫਿਰ ਦੂਜਾ ਵੀ ਐਵੇਂ ਦਾ ਹੀ ਆ, ਅੱਕਿਆ ਹੋਇਆ ਆਪਣੇ ਆਪ ਤੋਂ। ਹੁਣ ਊਬ ਉਹਦੇ ਅੰਦਰ ਵੀ ਆ, ਇਹਦੇ ਅੰਦਰ ਵੀ। ਹੁਣ ਪਰਿਣਾਮ ਕੀ ਹੋਊਗਾ, ਇਹਦਾ ਨਤੀਜਾ ਕੀ ਨਿਕਲੂਗਾ? ਦੋਏ ਮਨੁੱਖ ਇੱਕ ਦੂਏ ਦਾ ਸਾਥ ਤਾਂ ਮੰਗ ਰਹੇ ਨੇ ਵੀ ਇਹਦੇ ਕੋਲ ਬੈਠ ਕੇ ਕੁਛ ਮਿਲੇ, ਸਕੂਨ ਦੋਵਾਂ ਕੋਲ ਨਹੀਂ। ਇਸ ਕਰਕੇ ਜਿਹੜਾ ਸਾਧੂ ਆ, ਵੈਸੇ ਤਾਂ ਉਹ ਬੈਠਣ, ਵੈਸੇ ਜਿਹੜੀ ਸੰਤ ਦੀ ਪਹਿਚਾਣ ਆ, ਇੱਕ ਤਾਂ ਦੇਖੋ ਤੁਹਾਨੂੰ ਖੁਦ ਨੂੰ ਜੇ ਆਪਣੀ ਪਹਿਚਾਣ ਕਰਨੀ ਆ ਵੀ ਤੁਸੀਂ ਕਿੱਥੇ ਕੁ ਚਲੇ ਗਏ, ਅਧਿਆਤਮ ਮਾਰਗ 'ਤੇ ਕਿੱਥੇ ਕੁ ਤੱਕ ਪਹੁੰਚ ਗਏ, ਤੁਹਾਨੂੰ ਖੁਦ ਦੀ ਪਹਿਚਾਣ ਆ ਇਹ ਵੀ ਤੁਸੀਂ ਇੱਕ ਤਾਂ ਇਕੱਲੇ ਬੈਠਣ ਲੱਗ ਜਾਓਗੇ। ਹੁਣ ਜਿਵੇਂ ਮੰਡਲੀਆਂ ਨੇ ਦੋ ਚਾਰ ਬੰ ਮਨੁੱਖਾਂ ਦੀਆਂ, ਕਿਸੇ ਦੀਆਂ ਬੈਠੀਆਂ ਨੇ, ਕਿਤੇ ਵੀ ਬੈਠੇ ਉੱਥੇ ਬੈਠ ਨਹੀਂ ਤੁਸੀਂ ਸਕਦੇ, ਕਿਉਂਕਿ ਉਹਨਾਂ ਦੀ ਵਾਈਬ੍ਰੇਸ਼ਨ ਹਰ ਇੱਕ ਮਨੁੱਖ ਦੀਆਂ ਆਪਣੀਆਂ ਆਪਣੀਆਂ ਤਰੰਗਾਂ ਨੇ। ਹੁਣ ਦੇਖੋ, ਮੈਂ ਭਾਵੇਂ ਲੱਖ ਪਰਮਾਤਮਾ ਦੀਆਂ ਗੱਲਾਂ ਕਰਾਂ, ਮੈਂ ਜਿਵੇਂ ਦਾ ਹਾਂ ਉਵੇਂ ਦੀਆਂ ਮੇਰੇ ਅੰਦਰੋਂ ਤਰੰਗਾਂ ਨਿਕਲਣਗੀਆਂ, ਉਹ ਆਲੇ ਦੁਆਲੇ ਨੂੰ ਮੁਅੱਤਰ ਕਰਨਗੀਆਂ, ਪ੍ਰਭਾਵਿਤ ਕਰਨਗੀਆਂ। ਹੁਣ ਹਿਰਦੇ ਕਪਟ ਮੁਖ ਗਿਆਨੀ ਜੂਠੇ ਕਿਆ ਬਿਲੋਵਸ ਪਾਣੀ, ਕਬੀਰ ਜੀ ਮਹਾਰਾਜ ਕਹਿੰਦੇ ਹਿਰਦੇ 'ਚ ਕਪਟ ਆ, ਗੱਲਾਂ ਗਿਆਨ ਦੀਆਂ ਕਰਦਾ, ਕੀ ਪਾਣੀ ਪਿਆ ਰਿੜਕਦਾ, ਕਹਿੰਦੇ ਜ਼ਿੰਦਗੀ ਭਰ ਰਿੜਕੀ ਜਾ, ਇਹਦੇ 'ਚੋਂ ਮੱਖਣ ਨਹੀਂ ਨਿਕਲਦਾ। ਹੁਣ ਮੈਂ ਗਿਆਨ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਵਾਂ, ਜੇ ਮੈਂ ਅੰਤਰੀ ਮੌਨ 'ਤੇ ਨਹੀਂ ਆਇਆ, ਆਪਣੇ ਅੰਦਰ ਪ੍ਰਵੇਸ਼ ਨਹੀਂ ਕਰਿਆ। ਜਦੋਂ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰਦਾ ਹੈ, ਉਹਦੇ ਅੰਦਰੋਂ ਇੱਕ ਅਨੁਭਵੀ ਗਿਆਨ ਫੁੱਟਦਾ ਹੈ। ਉਹ ਕਿਤੋਂ ਪੜ੍ਹਿਆ ਨਹੀਂ ਹੁੰਦਾ, ਉਹਨੇ ਜੋ ਕੁਛ ਮਾਣਿਆ ਹੁੰਦਾ ਉਹ ਬਿਆਨ ਕਰਦਾ ਹੁੰਦਾ। ਜਿਵੇਂ ਹੁਣ ਓਸ਼ੋ ਜੀ ਮਹਾਰਾਜ ਨੇ ਜੋ ਬਿਆਨ ਕੀਤਾ, ਉਹ ਕਹਿੰਦੇ ਮੈਂ ਉਹ ਕਹੂੰਗਾ ਵੀ ਜਿਹੜਾ ਮੈਂ ਦੇਖਿਆ ਹੈ, ਜੋ ਮੈਂ ਅਨੁਭਵ ਕੀਤਾ। ਐਸੇ ਤਰ੍ਹਾਂ ਕਬੀਰ ਜੀ ਮਹਾਰਾਜ ਨੇ ਜੋ ਬਿਆਨ ਕੀਤਾ, ਉਹ ਬਿਆਨ ਕੀਤਾ ਜੋ ਉਹਨਾਂ ਨੇ ਦੇਖਿਆ, ਜੋ ਅਨੁਭਵ ਕੀਤਾ। ਹੁਣ ਐਸੇ ਤਰ੍ਹਾਂ ਰਵਿਦਾਸ ਜੀ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਰੇ ਪੈਗੰਬਰ ਅਵਤਾਰਾਂ ਨੇ ਜੋ ਦੇਖਿਆ ਉਹ ਬੋਲਿਆ। ਇਹਨੂੰ ਕਹਿੰਦੇ ਅਨੁਭਵੀ ਗਿਆਨ। ਹੁਣ ਦੂਜਾ ਮਨੁੱਖ ਮੌਨ ਤਾਂ ਹੋਇਆ ਨਹੀਂ, ਬਾਹਰੋਂ ਮੌਨ, ਜਿਹੜਾ ਹੁਣ ਬਾਹਰੋਂ ਮੌਨ ਆ, ਬਾਹਰੋਂ ਚੁੱਪ ਹੋ ਗਿਆ। ਹੁਣ ਬਾਹਰੋਂ ਚੁੱਪ ਇੱਕ ਦੁੱਖ ਵੀ ਖੜ੍ਹਾ ਕਰਦੀ ਆ। ਹੁਣ ਚੁੱਪ ਤਾਂ ਹੋ ਗਿਆ। ਹੁਣ ਕਈ ਬੰਦੇ ਹੁਣ ਦੇਖੋ ਬੋਲਣ ਨਾਲ ਕੁਛ ਅੰਦਰੋਂ ਗੁਬਾਰ ਨਿਕਲ ਜਾਂਦਾ। ਹੁਣ ਜੇ ਬੋਲੇ ਨਾ, ਬਹੁਤ ਕੁਛ ਅੰਦਰ ਰੋਕੀ ਜਾਵੇ, ਮਨ 'ਤੇ ਬੋਝ, ਮਨ 'ਤੇ ਬੋਝ। ਇੱਕ ਅੰਦਰੋਂ ਮੌਨ ਹੁੰਦਾ। ਹੁਣ ਜੇ ਅੰਦਰੋਂ ਮੌਨ ਹੁੰਦਾ, ਉਹ ਆਪਣੇ ਆਪ ਨੂੰ ਛੱਡ ਦਿੰਦਾ, ਇੱਕ ਧਿਆਨ ਦੇ ਵਿੱਚ ਛੱਡਣਾ, ਉਹ ਮੌਨ ਹੁੰਦਾ, ਉਹ ਮੌਨ ਹੁੰਦਾ ਸਾਧੂ ਦਾ। ਐਂ ਢਿੱਲਾ ਛੱਡਿਆ ਆਪਣੇ ਆਪ ਨੂੰ, ਢਿੱਲਾ ਛੱਡਿਆ, ਧਿਆਨ ਦੇ ਵਿੱਚ ਚਲਿਆ ਗਿਆ, ਉਹ ਮੌਨ 'ਚ ਚਲਿਆ ਗਿਆ। ਹੁਣ ਜਦ ਉਹ ਕਿਤੇ ਇਕਾਂਤ ਦੇ ਵਿੱਚ ਬਹਿੰਦਾ, ਜਿਵੇਂ ਛੇ ਸਾਲ ਰਹੇ ਮੌਨ ਮਹਾਤਮਾ ਬੁੱਧ ਜੀ ਮਹਾਰਾਜ, ਬਾਰਾਂ ਸਾਲ ਮੌਨ ਰਹੇ ਸਵਾਮੀ ਮਹਾਵੀਰ ਜੀ ਮਹਾਰਾਜ, ਐਸੇ ਤਰ੍ਹਾਂ ਈਸਾ ਜੀ ਮਹਾਰਾਜ ਨੂੰ ਜਦੋਂ ਦੇਖਦੇ ਤੇ ਆਪਣਾ ਗਿਆਨ ਵੰਡ ਕੇ ਵੀ ਧੂਲ ਜ਼ਿਆਦਾ ਜੰਮ ਗਈ ਦਰਪਣ 'ਤੇ ਲੋਕਾਂ ਦੀ, ਜਿਵੇਂ ਮੈਂ ਹੁਣੀ ਅਰਜ਼ ਕਰ ਰਿਹਾ ਸੀ ਵੀ ਜਿਵੇਂ ਦੇ ਜਦ ਤੁਸੀਂ ਇਕਾਂਤ 'ਚ ਇਕੱਲੇ ਬੈਠਣ ਲੱਗੇ, ਇਹ ਪਹਿਚਾਣ ਆ ਵੀ ਅਧਿਆਤਮ ਮਾਰਗ 'ਤੇ ਤੁਰ ਪਏ। ਇੱਕ ਤਾਂ ਹੁੰਦਾ ਇਕੱਲੇ ਬੈਠਣ ਦੇ ਵੀ ਦੋ ਕਾਰਨ ਨੇ। ਇੱਕ ਤਾਂ ਮਨੁੱਖ ਦੁਖੀ, ਅੱਕਿਆ ਹੋਇਆ ਲੋਕਾਂ ਤੋਂ ਇਕੱਲਾ ਬੈਠੂ, ਉਹ ਚਿੰਤਾ ਕਰੂਗਾ, ਉਹ ਸੋਚੂਗਾ ਗੱਲਾਂ ਬਾਰੇ। ਇੱਕ ਊਂ ਲੋਕਾਂ ਤੋਂ ਉਹਨਾਂ ਦੀਆਂ ਤਰੰਗਾਂ ਉਹਨੂੰ ਟੱਚ ਕਰਨਗੀਆਂ, ਉਹਨਾਂ ਦੀ ਵਾਈਬ੍ਰੇਸ਼ਨ ਉਹਨੂੰ ਟੱਚ ਕਰੂ। ਸਖਤ ਸੰਗ ਨਾ ਜਿਹਨੂੰ ਮਹਾਰਾਜ ਕਹਿੰਦੇ ਕੀਜੈ, ਬੁਰੇ ਬੰਦੇ ਦੀ ਸੰਗਤ ਨਾ ਕਰੀ। ਉਹਨਾਂ ਦੇ ਉਹਨੂੰ ਤਰੰਗਾਂ ਦਾ ਪਤਾ ਲੱਗਣ ਲੱਗ ਜਾਂਦਾ ਵੀ ਕਿਹੜਾ ਬੰਦਾ ਕਿਵੇਂ ਦਾ, ਉਹ ਮੱਥੇ ਵੀ ਪੜ੍ਹਨ ਲੱਗ ਜਾਂਦਾ। ਇਹ ਇੱਕ ਸੂਖਸ਼ਮ ਝਲਕਾਂ ਨੇ, ਅਧਿਆਤਮਿਕ ਗਿਆਨ ਆ। ਉਹ ਫਿਰ ਇਕੱਲਾ ਬੈਠਣ ਲੱਗ ਜੂ, ਪਰ ਜਦ ਇਕੱਲਾ ਬੈਠੂਗਾ ਨਾ, ਉਹਨੂੰ ਕਦੇ ਕਦਾਈ ਧਿਆਨ 'ਚ ਜਦ ਉਤਰੂ, ਨਜ਼ਾਰੇ 'ਚ ਉਤਰਨ ਲੱਗ ਜਾਂਦਾ। ਉਹ ਧਿਆਨ ਦੇ ਵਿੱਚ ਜਦ ਉਤਰਦਾ ਇੱਕ ਨਜ਼ਾਰੇ 'ਚ, ਜਿਹਦੇ 'ਚ ਮੈਂ ਪਹਿਲਾਂ ਅਰਜ਼ ਕੀਤੀ ਆ ਵੀ ਕੰਪਨ ਛਿੜਦੀ ਇੱਕ ਨਜ਼ਾਰਾ, ਮਸਤੀ, ਸਰੂਰ, ਨਸ਼ਾ, ਉਹਦੇ ਵਿੱਚ ਉਤਰਨ ਲੱਗ ਜਾਂਦਾ। ਉਹ ਕਦੇ ਕਦਾਈ ਉਤਰਨ ਲੱਗ ਜਾਂਦਾ। ਇਹ ਇਹ ਇਹਨੂੰ ਜਾਣ ਕੇ ਨਹੀਂ ਤਾਰਨਾ, ਆਪਣੇ ਆਪ ਉਹ ਉਤਰਨ ਲੱਗ ਜਾਂਦਾ ਧਿਆਨ ਦੇ ਵਿੱਚ, ਉਹ ਨਸ਼ੇ ਦੇ ਵਿੱਚ ਉਤਰਨ ਲੱਗ ਜਾਂਦਾ। ਉਹ ਕਦੇ ਕਦਾਈ ਫਿਰ ਉਹਨੂੰ ਉਹ ਨਸ਼ਾ ਜਿਹੜਾ ਮੁਅੱਤਰ ਕਰਦਾ, ਜਦੋਂ ਵਿੱਚ ਉਤਰਨ ਲੱਗ ਜਾਂਦਾ, ਉਹਦੇ ਬੋਲਾਂ ਦੇ ਵਿੱਚ ਇੱਕ ਕ੍ਰਾਂਤੀ ਆਉਂਦੀ ਹੈ, ਇੱਕ ਮਿਠਾਸ ਆਉਂਦੀ ਹੈ, ਇੱਕ ਖਿੱਚ ਆਉਂਦੀ ਆ। ਇਸ ਕਰਕੇ ਵੀ ਜਿਹੜਾ ਬੰਦਾ ਜਦ ਅੰਦਰੋਂ ਮੌਨ ਹੁੰਦਾ, ਇਹ ਮਨੁੱਖ ਅੰਦਰੋਂ ਮੌਨ ਹੋਣ ਲੱਗ ਗਿਆ, ਇਹ ਇਕੱਲਾ ਤਾਂ ਬੈਠਣ ਲੱਗ ਗਿਆ, ਇਕੱਲਾ ਬੈਠ ਕੇ ਇਹ ਧਿਆਨ 'ਚ ਉਤਰਨ ਲੱਗ ਗਿਆ, ਇਹ ਅੰਦਰੋਂ ਮੌਨ ਹੋ ਰਿਹਾ, ਇਹਦੇ ਅੰਦਰੋਂ ਅਨੁਭਵ ਫੁੱਟੂਗਾ। ਹੁਣ ਇਹ ਜਿਹੜਾ ਅਨੁਭਵ ਫੁੱਟੂਗਾ, ਇਹ ਗਿਆਨ ਬਾਹਰ ਆਲੇ ਦੁਆਲੇ ਨੂੰ ਮੁਅੱਤਰ ਕਰੂਗਾ, ਜਾਂ ਬਾਹਰ ਆਲੇ ਦੁਆਲੇ ਨੂੰ ਮੁਅੱਤਰ ਕਰੂਗਾ ਲੋਕਾਂ ਦੀ ਖਿੱਚ। ਹੁਣ ਜਿਵੇਂ ਅੱਜ ਦੇਖੋ ਲੋਕ ਸੁਣ ਰਹੇ ਨੇ ਓਸ਼ੋ ਜੀ ਮਹਾਰਾਜ ਨੂੰ, ਅੱਜ ਕੀ ਕਹਿ ਰਹੇ ਨੇ ਵੀ ਅੱਜ ਦੀ ਲੋੜ ਓਸ਼ੋ। ਕਿਉਂ? ਜੋ ਉਹ ਕਹਿੰਦੇ ਵੀ ਜੋ ਮੈਂ ਬੋਲਿਆ, ਦੇਖਿਆ, ਮੈਂ ਉਹ ਬੋਲੂੰਗਾ। ਇਸ ਕਰਕੇ ਦੇਖੋ ਸਮਾਂ ਬਦਲਦਾ, ਪਰੰਪਰਾਵਾਂ ਬਦਲਦੀਆਂ ਨੇ, ਪੈਗੰਬਰਾਂ ਦੇ ਬੋਲ ਵੀ ਬਦਲਦੇ ਨੇ। ਗੁਸਤਾਖੀ ਮਾਫ, ਹਰ ਇੱਕ ਅਵਤਾਰੀ ਪੁਰਸ਼ ਦੇਖੋ ਮਹਾਨ ਆ, ਵਕਤ ਦੀ ਲੋੜ ਦੇ ਮੁਤਾਬਕ ਜਨਤਾ ਦੀ ਝੋਲੀ 'ਚ ਸਾਧਨਾ ਪਾਉਂਦਾ, ਜਿਹੀ ਜਿਹੀ ਉਸ ਸਮੇਂ ਪਚ ਸਕਦੀ ਆ। ਪਰ ਜਦ ਉਹ ਚਲਿਆ ਜਾਂਦਾ ਹੈ, ਗੁਸਤਾਖੀ ਮਾਫ, ਬੜੇ ਬੋਲ ਧਾਰਮਿਕ ਗ੍ਰੰਥਾਂ ਦੇ ਨਵੇਂ ਆਏ ਪੈਗੰਬਰ ਨੂੰ ਛੱਡਣੇ ਪੈਂਦੇ ਨੇ ਅਤੇ ਕੱਟਣੇ ਪੈਂਦੇ ਨੇ। ਇਹਦੀ ਮੈਂ ਇੱਕ ਉਦਾਹਰਨ ਵੀ ਦੇਵਾਂ। ਇਸਲਾਮ ਦੇ ਵਿੱਚ ਇੱਕ ਬੀਬੀ ਹੋਈ ਆ ਰਾਬੀਆ। ਰਾਬੀਆ ਜਦੋਂ ਕੁਰਾਨ ਦੀ ਤਲਾਵਤ ਕਰਦੀ ਸੀ, ਉਹ ਬੜੀ ਮਸਤੀ ਦੇ ਵਿੱਚ, ਸਰੂਰ ਦੇ ਵਿੱਚ ਕਰਦੀ ਸੀ। ਹੁਣ ਉੱਥੇ ਭੀੜ ਵੀ ਇਕੱਠੀ ਹੋਣ ਲੱਗੀ, ਲੋਕਾਂ ਦੀ ਖਿੱਚ ਹੋਣ ਲੱਗੀ, ਕਿਉਂਕਿ ਅੰਦਰੋਂ ਬੋਲ ਹੁਣ ਜਿਹੜਾ ਉਹ ਬੋਲਦੀ ਸੀ, ਇੱਕ ਤਾਂ ਮੁਹੰਮਦ ਸਾਹਿਬ ਦੇ ਬੋਲ ਕੁਰਾਨ, ਦੂਜਾ ਉਹਦਾ ਆਪਣਾ ਅੰਦਰ ਪ੍ਰਵੇਸ਼ ਕਰਨਾ, ਸੁੰਨ ਦੇ ਵਿੱਚ, ਮੌਨ ਦੇ ਵਿੱਚ ਪ੍ਰਵੇਸ਼ ਕਰੀ ਵੀ ਉਹ ਉਹ ਜੋ ਨਜ਼ਾਰੇ ਨਾਲ ਕੁਰਾਨ ਗਾਊਗੀ, ਆਮ ਆਮ ਮੌਲਵੀ ਨਹੀਂ ਗਾ ਸਕਦਾ। ਉੱਥੇ ਖਿੱਚ ਇਕੱਠੀ ਹੋਣ ਲੱਗੀ, ਭੀੜ ਇਕੱਠੀ ਹੋਣ ਲੱਗੀ। ਉਹ ਕੁਰਾਨ ਦੇ ਵਿੱਚ ਇੱਕ ਲਾਈਨ ਕੱਟਣ ਲੱਗੀ ਵੀ ਸ਼ੈਤਾਨ ਨੂੰ ਨਫ਼ਰਤ ਕਰੋ। ਜਦੋਂ ਲਾਈਨ ਇਹ ਕੱਟਣ ਲੱਗੀ ਵੀ ਸ਼ੈਤਾਨ ਨੂੰ ਨਫ਼ਰਤ ਕਰੋ, ਹੁਣ ਜਿਹੜੇ ਕੱਟੜਪੰਥੀ ਹੁੰਦੇ ਨੇ, ਲਕੀਰ ਦੇ ਫਕੀਰ, ਵੀ ਜੋ ਸਾਡੇ ਪੈਗੰਬਰ ਕਹਿ ਗਏ ਵੀ ਉਹੀ ਗੱਲ ਬਸ ਓਕਣਾ ਹੀ ਮੰਨਣੀ ਆ, ਉਹ ਸਮੇਂ ਦੇ ਆਧਾਰਿਤ ਉਹਦੇ ਲਈ ਪੂਰੀ ਨਹੀਂ ਤੀ ਉਤਰਦੀ ਰਾਬੀਆ ਦੇ ਲਈ।
ਉਹ ਕਹਿੰਦੀ ਮੇਰੇ ਅੰਦਰ ਸ਼ੈਤਾਨ ਹੈ ਹੀ ਨਹੀਂ। ਉਹ ਕਹਿੰਦੇ ਤੂੰ ਪੜ੍ਹ ਵੀ ਸ਼ੈਤਾਨ ਨੂੰ ਨਫ਼ਰਤ ਕਰੋ। ਕਹਿੰਦੀ ਮੈਂ ਮੇਰੇ ਅੰਦਰ ਸ਼ੈਤਾਨ ਹੀ ਨਹੀਂ, ਮੈਂ ਇਹ ਗੱਲ ਪੰਕਤੀ ਕੱਟਦੀ ਹਾਂ। ਇਸ ਕਰਕੇ ਜਿਹੜੀ ਮੈਂ ਅਰਜ਼ ਕਰ ਰਿਹਾ ਵੀ ਉਹ ਪੰਕਤੀਆਂ ਨੂੰ ਵੀ ਮੌਨ ਦੇ ਵਿੱਚ ਆਇਆ ਮਨੁੱਖ ਛੱਡੂਗਾ, ਉਹ ਨਵੀਆਂ ਪੰਕਤੀਆਂ ਦੇ ਆਧਾਰਿਤ ਨਵੀਂ ਗੱਲ ਕਰੂਗਾ। ਜਿਵੇਂ ਓਸ਼ੋ ਜੀ ਮਹਾਰਾਜ ਨੇ ਪਿਓਰ ਮਹਾਤਮਾ ਬੁੱਧ ਬਿਆਨ ਕਰੇ, ਅੱਜ ਦੇ ਦੌਰ ਦੀ ਗੱਲ ਕਰੀ, ਕਿਉਂਕਿ ਉਸ ਟਾਈਮ ਦੇ ਨੂੰ ਵਿੱਚ ਸੰਮਿਲਿਤ ਕੀਤਾ ਅਤੇ ਅੱਜ ਦੇ ਦੌਰ ਨੂੰ ਸੰਮਿਲਿਤ ਕੀਤਾ। ਇਸ ਕਰਕੇ ਵੀ ਜਿਹੜਾ ਮੌਨ ਦੇ ਅੰਦਰ ਪਹਿਲਾਂ ਪ੍ਰਵੇਸ਼ ਕਰਨਾ, ਫਿਰ ਅਸਲੀ ਬੋਲਣ ਦਾ ਅਧਿਕਾਰੀ ਉਹੀ ਮਨੁੱਖ ਆ ਜਿਹੜਾ ਆਪਣੇ ਅੰਦਰ ਮੌਨ, ਜਿਹੜਾ ਮੌਨ 'ਚ ਚਲਿਆ ਗਿਆ, ਜਿਹੜਾ ਚੁੱਪ ਹੋ ਗਿਆ, ਆਪਣੇ ਅੰਦਰੋਂ ਚੁੱਪ ਹੋ ਗਿਆ, ਫਿਰ ਉਹਦੇ ਅੰਦਰੋਂ ਅਨੁਭਵੀ ਗਿਆਨ ਫੁੱਟੂਗਾ। ਅਨੁਭਵੀ ਗਿਆਨ ਲੋਕਾਂ ਨੂੰ ਮੁਅੱਤਰ ਕਰੂਗਾ। ਉਹ ਦਿਲਾਂ 'ਚੋਂ ਆਈ ਵੀ ਗੱਲ ਦਿਲਾਂ ਦੇ ਵਿੱਚ ਵੱਜੂਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਵਾਰ ਸੇ ਪਰਵਾਜ਼ ਮਗਰ ਰੱਖਤੀ ਹੈ। ਦਿਲਾਂ 'ਚੋਂ ਨਿਕਲੀ ਗੱਲ ਦਿਲਾਂ 'ਤੇ ਵੱਜੂਗੀ। ਹਿਰਦੇ ਕਪਟ ਮੁਖ ਗਿਆਨੀ ਝੂਠੇ ਕਿਆ ਬਿਲੋਵਸ ਪਾਣੀ। ਕਬੀਰ ਜੀ ਮਹਾਰਾਜ ਕਹਿੰਦੇ ਹਿਰਦੇ 'ਚ ਕਪਟ ਆ, ਕੀ ਗਿਆਨ ਦੀਆਂ ਗੱਲਾਂ ਕਰਦਾ, ਇਹ ਤਾਂ ਪਾਣੀ ਰਿੜਕ ਪਾਣੀ ਪਿਆ ਰਿੜਕ ਰਿਹਾ, ਜ਼ਿੰਦਗੀ ਭਰ ਰਿੜਕੀ ਜਾਏ ਚੋਂ ਮੱਖਣ ਨਹੀਂ ਆਉਂਦਾ। ਇਸ ਕਰਕੇ ਬੋਲਣ ਦਾ ਅਧਿਕਾਰ ਮੌਨ ਮਨੁੱਖ ਨੂੰ ਆ, ਜਿਹੜਾ ਆਪਣੇ ਅੰਦਰੋਂ ਮੌਨ ਹੋ ਗਿਆ। ਦੇਖੋ, ਜਿਹੜਾ ਅੰਦਰੋਂ ਮੌਨ ਹੋਇਆ ਉਹ ਕਦੇ ਕਦੇ ਬਾਹਰੀ ਮੌਨ ਨੂੰ ਵੀ ਧਾਰਨ ਕਰਦਾ। ਹੁਣ ਜਿਵੇਂ ਈਸਾ ਜੀ ਮਹਾਰਾਜ ਦੀ ਮੈਂ ਗੱਲ ਕਰੀ ਹੈ, ਈਸਾ ਜੀ ਜਦ ਧੂੜ ਜ਼ਿਆਦਾ ਜੰਮ ਗਈ, ਲੋਕਾਂ ਦੇ ਵਿੱਚ ਗਿਆਨ ਵੰਡਿਆ, ਉਹਨਾਂ ਦੀਆਂ ਤਰੰਗਾਂ ਟਕਰਾਈਆਂ, ਉਹਨਾਂ ਦੇ ਵਿੱਚੋਂ ਜਾ ਕੇ ਬਾਹਰ ਦੂਰ ਇੱਕ ਪਹਾੜੀ ਦੇ ਉੱਤੇ ਬੈਠ ਕੇ ਆਪਣੀ ਉਹ ਧੂੜ ਨੂੰ ਝਾੜਨ ਵਾਸਤੇ ਮੌਨ ਹੋ ਜਾਂਦੇ ਕੁਝ ਸਮੇਂ ਲਈ। ਜਦੋਂ ਮੌਨ ਹੋਏ, ਉਹ ਅੰਦਰ ਸ਼ਾਂਤੀ ਦੇ ਅੰਦਰ, ਜਿਵੇਂ ਥੱਕਿਆ ਵਾ ਮਨੁੱਖ ਥੱਕਿਆ ਵਾ ਮਨੁੱਖ ਸਾਰੇ ਦਿਨ ਦਾ ਰਾਤ ਨੂੰ ਸੋ ਕੇ ਸਰੀਰ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਆ। ਇਸ ਤਰ੍ਹਾਂ ਜਦ ਮੌਨ ਹੁੰਦਾ, ਬਹੁਤ ਕੁਛ ਬੋਲ ਕੇ, ਬੋਲਾਂ ਤੋਂ ਬਾਅਦ ਜਾ ਕੇ ਜਦੋਂ ਮੌਨ ਹੁੰਦਾ, ਇਸ ਤਰ੍ਹਾਂ ਸ਼ਾਂਤੀ ਦੇ ਵਿੱਚ, ਸਮਾਧੀ ਦੇ ਵਿੱਚ ਚਲਿਆ ਜਾਂਦਾ। ਉਹਦਾ ਅਨੁਭਵ ਹੀ ਉਹ ਧੂੜ ਝਾੜ ਕੇ ਫਿਰ ਈਸਾ ਜੀ ਆ ਕੇ ਇਸ ਤਰ੍ਹਾਂ ਹੀ ਆਪਣਾ ਪ੍ਰਚਾਰ ਕਰਨ ਲੱਗ ਜਾਂਦੇ। ਐਸੇ ਤਰ੍ਹਾਂ ਜਿਹੜਾ ਇਹ ਮੌਨ ਆ, ਅੰਦਰ ਮੌਨ, ਜਦ ਉਹਨਾਂ ਦੇ ਅੰਦਰ ਮੌਨ, ਅੰਦਰੋਂ ਮੌਨ ਹੋ ਜਾਂਦੇ ਨੇ ਇਹ ਪੈਗੰਬਰ ਅਵਤਾਰ, ਫਿਰ ਇਹ ਬਾਹਰੀ ਗਿਆਨ ਵੰਡਦੇ ਨੇ। ਉਹ ਬਾਹਰੀ ਗਿਆਨ ਲੋਕਾਂ ਨੂੰ ਮੁਅੱਤਰ ਕਰਦਾ। ਉਹ ਤੋਂ ਬਾਅਦ ਉਹਨਾਂ ਦੇ ਬੋਲਾਂ ਨੂੰ ਫਿਰ ਲਿਖਿਆ ਜਾਂਦਾ, ਉਹ ਬੋਲ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ।